ਪ੍ਰਸ਼ਾਦ ਨੂੰ ਤੁਸੀਂ ਨਾਨ ਵੈਜ ਨਾਲ ਤੁਸੀਂ।
एनजीओ चलाता लड़का अनमोल कवात्रा उसका नाम, उसके साथ एक और सरदार भाई बैठा था, मुल्तानी मुल्तानी ऐसे मिट्टी जैसे नाम था उसका कुछ, ठीक है। तो एक नकली पास्टर को बैठा करना अपने पास परमेश्वर के राज्य की, उसके पवित्र वचनों की, यीशु मसीह के जीवन की इंसल्ट कर रहे थे बड़ी
ਆ ਜਿਹੜਾ ਵਿਵਾਦ ਥੋੜਾ ਜਿਹਾ ਚੱਲ ਰਿਹਾ ਅਨਮੋਲ ਕਵਾਤਰਾ ਦੇ ਪੋਡਕਾਸਟ ਦੇ ਵਿੱਚ, ਜਿਹੜੇ ਪਾਸਟਰ ਜੀ ਆਏ ਸੀ ਜਤਿੰਦਰ ਸਟੀਫਨ, ਉਹਨਾਂ ਨੇ ਆਪਣੇ ਵੱਲੋਂ ਵਧੀਆ ਬਿਆਨਬਾਜ਼ੀ ਕੀਤੀ। ਜੋ ਸਵਾਲ ਸੀ ਚਲੋ ਆਏ ਤੇ ਪ੍ਰਭੂ ਨੂੰ ਪੰਜ ਛੇ ਲੋਕਾਂ ਨੇ ਪੋਡਕਾਸਟ ਦੇਖਿਆ ਤੇ ਉਹ ਚੱਲਿਆ। ਲੇਕਿਨ ਉਹਦੇ ਵਿੱਚ ਸੁਖਪਾਲ ਰਾਣਾ ਜੀ ਨੇ ਕਹਿ ਦਿੱਤਾ ਕਿ ਉਹ ਨਕਲੀ ਪਾਸਟਰ ਹੈ, ਉਹਨਾਂ ਨੂੰ ਜਵਾਬ ਨਹੀਂ ਦੇਣਾ ਆਇਆ। ਤਾਂ ਮੈਂ ਦੱਸਣਾ ਚਾਹਾਂਗਾ ਕਿ ਪਾਸਟਰ ਉਹ ਅਸਲੀ ਨੇ, ਉਹ ਜਤਿੰਦਰ ਸਟੀਫਨ ਜੀ ਸੀ ਐਨ ਆਈ ਦੇ ਪਾਸਟਰਸ ਨੇ। ਆਪਣੀ ਜਿਹੜੀ ਚਰਚ ਤੇ ਸੀ ਐਨ ਆਈ ਚਰਚ ਦੇ ਵਿੱਚ ਫਰਕ ਵੀ ਹੁੰਦਾ, ਉਹ ਇਹ ਫਰਕ ਆ ਕਿ ਉੱਥੇ ਡੈਸਕ ਲਗਾਏ ਹੁੰਦੇ ਆ, ਬੈਠ ਕੇ ਲੋਕ ਪ੍ਰਚਾਰ ਸੁਣਦੇ ਆ, ਤੇ ਪਹਿਰਾਵਾ ਇਹੀ ਹੈ ਜੋ ਜਤਿੰਦਰ ਸਟੀਫਨ ਜੀ ਨੇ ਪਾਇਆ। ਤੇ ਮੈਂ ਸੁਖਪਾਲ ਰਾਣਾ ਜੀ ਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ ਵੀ ਪਾਸਟਰ ਜੀ ਤੁਹਾਡੀ ਸਾਰੇ ਰਿਸਪੈਕਟ ਕਰਦੇ ਆ, ਤੁਹਾਨੂੰ ਲੋਕ ਬਹੁਤ ਜ਼ਿਆਦਾ ਸੁਣਦੇ ਆ, ਤੁਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਨਕਲੀ ਪਾਸਟਰ ਆ, ਉਹਦੇ ਤਹਿਤ ਉਹ ਜੋ ਚਾਹੁੰਦੇ ਆ ਲੋਕ ਵੀ ਇਹਨਾਂ ਦਾ ਆਪਸ 'ਚ ਝਗੜਾ ਹੋਵੇ, ਉਹ ਤੇ ਸ਼ੁਰੂ ਹੋ ਗਿਆ, ਤੁਸੀਂ ਉਹਨਾਂ ਨੂੰ ਨਕਲੀ ਕਹਿ ਦਿੱਤਾ, ਕੱਲ ਨੂੰ ਉਹ ਤੁਹਾਨੂੰ ਕਹਿ ਦੇਣਗੇ। ਤੇ ਇਸ ਕਰਕੇ ਜੋ ਉਹਨਾਂ ਨੇ ਕਿਹਾ, ਬਿਆਨਬਾਜ਼ੀ ਕੀਤੀ, ਨੈਕਸਟ ਪੋਡਕਾਸਟ ਹੋਵੇ ਤੇ ਤੁਸੀਂ ਸੀਨੀਅਰ ਪਰਸਨ ਜਾਂ ਹੋਰ ਸੀਨੀਅਰ ਪਰਸਨ ਉਹਨਾਂ ਦੇ ਨਾਲ ਜ਼ਰੂਰ ਜਾਣ। ਪਰ ਜਿਹੜਾ ਆਪਾਂ ਇੱਕ ਦੂਸਰੇ ਨੂੰ ਨਕਲੀ ਕਹਿ ਦਿੰਦੇ ਆ ਜਾਂ ਇਦਾਂ ਆ, ਤਾਂ ਉਹ ਬਿਲਕੁਲ ਚੰਗਾ ਪਬਲਿਕ ਵਿੱਚ ਮੈਸੇਜ ਨਹੀਂ ਜਾਂਦਾ ਹੈਗਾ, ਜਿਹਦੇ ਨਾਲ ਲੋਕ ਬਿਲਕੁਲ ਵੀ ਪਸੰਦ ਨਹੀਂ ਕਰਦੇ। ਮੈਂ ਜਤਿੰਦਰ ਸਟੀਫਨ ਜੀ ਦੀ ਵੀ ਉਨੀ ਰਿਸਪੈਕਟ ਕਰਦਾ। ਸੁਖਪਾਲ ਰਾਣਾ ਜੀ, ਤੁਸੀਂ ਸੀਨੀਅਰ ਬਹੁਤ ਪਾਸਟਰ ਹੈਗੇ ਆ, ਤੁਸੀਂ ਇਸ ਤਰ੍ਹਾਂ ਦੀ ਕੋਈ ਬਿਆਨ, ਤੁਸੀਂ ਸਗੋਂ ਨਾਲ ਖੜੋ ਉਹਨਾਂ ਦੇ ਜੇ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਆ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ।